ਜਪਨਾ ਜਪਨਾ। ਆ ਬਾਬਾ Trump ਨੂੰ ਬਖਸ਼ ਕੋਈ ਸਮੱਤ। ਇਹਨੇ ਅਮਰੀਕਾ 'ਚ ਗਏ ਤਾਂ ਪੰਜਾਬੀ ਜਿਹੜੇ ਠਿੱਠ ਕਰ ਲਏ ਕਰ ਲਏ, ਇਹਨੇ ਤਾਂ ਬਾਬਿਆਂ ਦਾ ਵੀ ਰੁਜ਼ਗਾਰ ਖੜਾਤਾ। ਨਜ਼ਾਰੇ ਤਾਂ ਬਾਈਡਨ ਵੇਲੇ ਤੇ ਗੱਦੀਆਂ ਤੇ ਜਹਾਜ਼ ਚੜ੍ਹਦੇ ਤੇ ਪੰਜਾਹ ਪੰਜਾਹ ਹਜ਼ਾਰ ਦੀ ਭੇਟਾ ਆਉਂਦੀ ਤੀ, ਗੁੱਗਲੋ ਮੁਗਲੋ ਹੋਰਾਂ ਲੱਤਾਂ ਘੁੱਟਦੀਆਂ ਤੀਆਂ, ਵੀਹ ਵੀਹ ਹਜ਼ਾਰ ਦਾ ਇਕੱਠਾ ਮੱਥਾ ਟੇਕਦੀਆਂ ਤੀਆਂ, ਸੋਨੇ ਦੀਆਂ ਛਾਂਪਾਂ ਪਾਉਂਦੀਆਂ ਤੀਆਂ। ਮੁੰਡਿਆਂ ਨੂੰ ਬਾਹਰ ਭੇਜਣ ਖਾਤਰ ਲੋਕ ਕੜੇ ਪਾਉਂਦੇ ਤੇ ਵੀਜ਼ਿਆਂ ਤੇ ਰੱਖ ਲਵਾਉਣ ਦਾ ਪੰਜਾਹ ਪੰਜਾਹ ਹਜ਼ਾਰ ਰੁਪਈਆ ਦਿੰਦੇ ਤੇ ਪਾਸਪੋਰਟ ਤੇ ਹੱਥ ਫਰਾ ਕੇ ਫੂਕਾ ਮਾਰਨ ਦਾ ਲੱਖ ਲੱਖ ਰੁਪਈਆ ਮਿਲਦਾ ਸੀ। ਰੌਣਕਾਂ ਲੱਗੀਆਂ ਪਈਆਂ ਤੀਆਂ। ਆ ਜਦੋਂ ਦਾ Trump ਆਇਆ ਨਾ, ਬੇੜੀ ਬਿਠਾ ਜਿਹੜੀ ਬਾਬਿਆਂ ਦੀ ਗੱਦੀ ਤੇ ਰੌਣਕਾਂ ਲੱਗੀਆਂ ਹੋਈਆਂ ਤੀਆਂ, ਹੁਣ ਉੱਥੇ ਮੱਖੀਆਂ ਬੈਠੀਆਂ ਹੋਈਆਂ ਨੇ। ਇਹ ਬਾਬਾ ਸੱਚਿਆ ਪਾਤਸ਼ਾਹ ਕਰ ਕੋਈ ਕਿਰਪਾ ਇਹਦੇ ਤੇ। ਆ ਗੁੱਡੀ ਜੀ ਚ ਭਰਦੇ ਕੋਈ ਜੋਸ਼ ਇਹਦਾ, ਮੋੜ ਦੇ ਮਨ ਕਿਸੇ ਲੋਟ, ਜਿਹੜਾ ਬਾਬਿਆਂ ਦਾ ਦੁਬਾਰੇ ਰੁਜ਼ਗਾਰ ਚੱਲ ਪਏ।
ਇਹ ਵੀ ਦੁਖੀ ਕਰ ਲਿਆ ਇਹਨਾਂ ਨੇ, ਕਦੇ ਚੜਾਉਣ ਵਾਸਤੇ ਜਹਾਜ਼, ਕਦੇ ਲਹਾ- ਲਿਆਉਣ ਵਾਸਤੇ ਜਹਾਜ਼। ਬਾਬਿਆਂ ਕੋਲੇ ਫਰੀ ਜਾ। ਹੁਣ ਪਤਾ ਨਹੀਂ ਬਾਬਾ ਮਿਲੂ, ਪਤਾ ਨਹੀਂ ਨਹੀਂ।
ਮੈਨੂੰ ਤਾਂ ਲੱਗਦਾ ਗੁੱਡਾ ਜਾਂ Trump ਖਾਨਾ ਚਕਾਊਗਾ ਬਾਬਿਆਂ ਨੂੰ ਵੀ ਟੀਪਣ। ਜਿਹੜੇ ਹਾਲਾਤ ਬਣਦੇ ਜਾਂਦੇ ਨੇ, ਦਿਹਾੜੀਆਂ ਕਰਨ ਲਾਊਗਾ।
ਜਪਨਾਮ ਬਾਬਾ ਜੀ।
ਹੈਂ, ਗਾਹਕ। ਜਪਨਾਮ ਭਾਈ ਜਪਨਾਮ। ਆ ਜਾ ਆ ਜਾ ਆ ਜਾ ਉਰੇ। ਚੱਲ ਤੋਂ ਗੱਦੀ ਤੇ ਪੰਜਾਹ ਰੁਪਏ ਮੱਥਾ ਟਕਿਆ ਕੇ ਕੂਲ ਲਿਪਾਂ ਦਾ ਲਿਆਵਾਂਗੇ, ਔਖਾ ਹੋ ਗਿਆ। ਆ ਜਾ ਭਗਤਾ, ਆ ਜਾ ਆ ਜਾ ਆ ਜਾ, ਬੈਠ ਭਗਤਾ, ਮੈਂ ਚਾਹ ਚੱਕ ਲਿਆਵਾਂ।
ਪਹਿਲਾਂ ਤਾਂ ਬਾਬਿਆਂ ਕੋਲੇ ਚਾਰ ਚਾਰ ਚੇਲੇ ਆਲੇ ਦੁਆਲੇ ਦੁੱਧ ਵਾਲੀ ਕੇਨੀ ਰੱਖਿਆ ਕਰਦੇ ਤੇ, ਹੁਣ ਬਾਬਾ ਚਾਹ ਵੀ ਆਪ ਲੈਣ ਜਾ ਰਹੇ। ਆਪਣੇ ਤਾਂ ਕਢਾ ਲੈ, ਮੈਨੂੰ ਲੱਗਦਾ ਜਿਹੜੇ ਚਾਰ ਛਿੱਲੜ ਕਢਾਉਣੇ ਨੇ। ਬਾਬਾ ਹਲਕਾ ਫੁਲਕਾ ਹੀ ਹੋ ਰਿਹਾ।
ਰੰਗ ਨੇ ਦਾਤੇ ਦੇ। ਜਦੋਂ ਤਾਂ ਆਥਣ ਨੂੰ ਗੱਦੀ ਤੋਂ ਦੋ ਦੋ ਲੱਖ ਰੁਪਈਆ ਲੈ ਕੇ ਖੜੇ ਹੁੰਦੇ ਤੇ ਉਦੋਂ ਤਾਂ ਘਰ ਦੇ ਵੀ ਦੁੱਧ 'ਚ ਕੇਸਰ ਪਾ ਕੇ ਪਿਆਉਂਦੇ ਤੇ, ਹੁਣ ਤਾਂ Trump ਨੇ ਚਾਹ ਵੀ ਬਾਬੇ ਆਪ ਲਿਆਉਣ ਲਾਤੇ। ਪੀ ਲੈ ਭਾਈ ਚਾਹ ਦੀ ਘੁੱਟ।
ਬਾਬਾ, ਇੱਕ ਗੱਲ ਸਮਝ ਨਹੀਂ ਆਈ, ਪਹਿਲਾਂ ਤਾਂ ਤੇਰੇ ਕੋਲੇ ਡੌਂਕੀ ਲਾਉਣ ਵਾਸਤੇ ਜਿਹੜੇ ਜਾਂਦੇ ਤੇਗੇ, ਉਹਨਾਂ ਦੀਆਂ ਖੰਬਣੀਆਂ ਬੰਨਣ ਵਾਸਤੇ ਦਸ ਦਸ ਘੰਟੇ ਵਾਰੀ ਨਹੀਂ ਆਉਂਦੀ ਤੀਗੀ। ਹੁਣ ਬੇਲਾ ਜੀ ਹੋ ਗਿਆ ਕੰਮ। ਇੱਕ ਸੱਚ ਨਾਲ ਹੋਰ ਹੈ, ਪਹਿਲਾਂ ਤੇਰੇ ਚਾਰ ਚਾਰ ਪੰਜ ਪੰਜ ਚੇਲੇ ਹੁੰਦੇ ਤੇ ਆਲੇ ਦੁਆਲੇ, ਉਹਨਾਂ ਦੇ ਵੀ ਪਾਸਪੋਰਟਾਂ ਤੇ ਰਾਖ ਰੂਖ ਲਾ ਕੇ ਉਹਨਾਂ ਦੇ ਵੀ ਡੌਂਕੀ ਲਵਾਤੀ।
ਕੀ ਦੱਸਾਂ ਭਾਈ, ਜਿਵੇਂ ਕਪੈਨਾਂ ਨੇ ਆ ਕੇ ਹੜੰਬੇ ਵੇਲੇ ਕਰਕੇ ਖੂੰਜਿਆਂ ਨਾਲ ਲਾਤੇ ਆ, ਟਰੰਪ ਮਾਰੇ ਨੇ ਬਾਬੇ ਬੇਰੁਜ਼ਗਾਰ ਕਰਤੇ।
ਹੂੰ ਹੈਂ?
ਕਿ ਭਗਤਾ, ਤੇਰੇ ਕਣੀ ਥੋੜੇ ਜਿਹੇ ਪੈਸੇ ਰਹਿੰਦੇ ਤੇ।
ਕਿਹੜੇ ਪੈਸੇ?
ਉਹ ਤੇਰੇ ਘਰ ਵਾਲੀ ਮੁੰਡੇ ਦੀ ਡੌਂਕੀ ਸਫਲ ਬਣਾਉਣ ਵਾਸਤੇ ਮਹਾਕਾਲ ਦਾ ਟਾਲਾ ਲਹਾ ਕੇ ਗਈ ਸੀ ਤੀਹ ਹਜ਼ਾਰ ਰੁਪਏ ਦਾ।
ਹੈਂ?
ਉਹਦੇ ਮੋਬਾਈਲ 'ਚ ਉਹਦੇ ਆ ਸੌਰੀ ਰੇਂਜ ਰੂੰਜ ਘੱਟ ਤੀ, ਗੂਗਲ ਪੇ ਨਹੀਂ ਹੋਏ, ਉਹ ਪੈਸੇ ਨੇ। ਲਿਆ ਫੜਾ ਤੀਹ ਹਜ਼ਾਰ ਰੁਪਈਆ, ਚਾਹ ਚੂਹ ਵਾਲਿਆਂ ਦੇ ਦੇ ਆਈ।
ਕਿਹੜੇ ਸੁਪਨੇ ਲੈਣਾ ਤੂੰ ਪੈਸੇ ਲੈਣ ਦੇ? ਮੈਂ ਤਾਂ ਆਪਦੇ ਵਾਲੇ ਲੈਣ ਆਇਆ।
ਹੈਂ?
ਹਾਂ।
ਕਿਹੜੇ ਤੇ- ਤੇ- ਤੇਰੇ ਕਿਹੜੇ ਪੈਸੇ?
ਦੱਸਦਾ ਤੈਨੂੰ ਦੋ ਮਿੰਟ, ਮੈਂ ਤਾਂ ਆਪਦਾ ਹਿਸਾਬ ਬੰਨੀ ਬੈਠਿਆ। ਆਹ ਦੇਖ, ਉਰਾਂ ਦੇਖ, ਹੁਣ ਆਹ ਹਿਸਾਬ ਹੈ ਮੇਰੇ ਕੋਲੇ। ਚਾਲੀ ਹਜ਼ਾਰ ਰੁਪਈਆ ਤਾਂ ਤੈਂ ਰਾਖ ਲਵਾਈ ਦਾ ਬੀਜੇ ਦੇ ਉੱਪਰ ਲਿਆ ਸੀਗਾ।
ਉਹ ਤੂੰ ਸ਼ੁਕਰ ਮੰਨ ਉਹਦੀ ਸਕੀਮ ਚਲਾਈ ਹੋਈ ਤੀ ਬਾਬਿਆਂ ਦੀ। ਇਹ ਬੀਜੇ ਤੇ ਤਾਂ ਮੈਂ ਰਾਖ ਲਵਾਈ ਦਾ ਦੋ ਦੋ ਲੱਖ ਵੀ ਲੈਤਾ, ਤੂੰ ਕਮਾਲ ਕਰਦਾ।
ਆਹ ਦੂਸਰਾ ਦੇਖ ਹੁਣ, ਦਸ ਹਜ਼ਾਰ ਮੰਤਰ ਪੜਨ ਦਾ, ਪਾਸਪੋਰਟ ਤੇ ਹੱਥ ਫੇਰਨ ਦਾ ਦਿੱਤਾ ਸੀ ਤੈਨੂੰ।
ਓਏ ਪਾਸਪੋਰਟ ਤੇ ਹੱਥ ਫੇਰਨ ਦਾ ਤਾਂ ਮੈਂ ਦੋ ਦੋ ਲੱਖ ਰੁਪਇਆ ਲਿਆ ਹੋਇਆ। ਤੂੰ ਸ਼ੁਕਰ ਮੰਨ, ਤੈਨੂੰ ਬਹੁਤ ਢਿੱਲ ਦਿੱਤੀ ਹੋਈ ਤੀ ਬਾਬਿਆਂ ਦੀ, ਤੂੰ ਫੇਰ ਕਾਪੀ ਚੱਕੀ ਫਿਰਦਾ ਜਾ।
ਉਹ ਚੱਲ ਦੀ- ਅਗਲੇ ਤੇ ਆ ਜਾ, ਤਿੰਨ ਸੌ ਪੰਜਾਹ ਦਾ ਮੈਂ ਜਹਾਜ਼ ਚੜਾਇਆ ਸੀਗਾ ਤੇਰੀ ਗੱਦੀ ਤੇ। ਸੱਠ ਹਜ਼ਾਰ ਦੇ ਕੇ ਮੁੰਡੇ ਦੀ ਡੌਂਕੀ ਵੇਲੇ ਭੈਰੋਂ ਦਾ ਪੈਰਾ ਲਵਾਇਆ ਸੀ ਮੈਂ।
ਉਹ ਤੇਰੇ ਤੇ ਰੱਬ ਦੀ ਕਿਰਪਾ ਤੀ, ਉਹਦੇ ਭੈਰੋ ਡਿਸਕਾਊਂਟ 'ਚ ਸਕੀਮ ਤੇ ਆਇਆ ਹੋਇਆ ਤੀ। ਇਹ ਭੈਰੋ ਤਾਂ ਦੋ ਦੋ ਤਿੰਨ ਤਿੰਨ ਲੱਖ ਰੁਪਏ 'ਚ ਨਹੀਂ ਮੰਨਿਆ ਤੀ ਮੁੰਡਿਆਂ ਤੇ ਪਹਿਰਾ ਲਾਉਣ ਨੂੰ, ਤੇਰੇ ਮੁੰਡੇ ਦੇ ਸੱਠ ਹਜ਼ਾਰ ਤੇ ਪਹਿਰਾ ਲਾ ਗਿਆ। ਤੂੰ ਕਮਾਲ ਕਰੀ ਜਾਂਦਾ ਯਾਰ, ਫੇਰ ਕਾਪੀ 'ਚ ਕੀ ਫਿਰਦਾ।
ਮੈਨੂੰ ਨਹੀਂ ਪਤਾ ਬਾਬਾ, ਜਦੋਂ ਮੇਰਾ ਕੰਮ ਹੀ ਨਹੀਂ ਰਾਸ ਆਇਆ ਹੈਗਾ। ਮੇਰੇ ਤਾਂ ਜੋੜ ਲਾਇਆ ਪਿਆ ਟਰੰਪ ਤਾਂ ਉੱਥੋਂ ਡਿਪੋਰਟ ਕਰ ਕਰਕੇ ਜਹਾਜ਼ਾਂ ਚੜ੍ਹ ਚੜ੍ਹ ਕੇ ਵਾਪਸ ਭੇਜੀ ਜਾਂਦਾ। ਮੇਰੇ ਤਾਂ ਪੈਸੇ ਵਿਆਜ ਸਮੇਤ ਆਹ ਮੋੜ।
ਦੇਖ ਭਗਤਾ, ਬਾਬਿਆਂ ਦੀ ਗੱਦੀ ਤੇ ਆ ਕੇ ਝੂਠ ਨਾ ਬੋਲ। ਮੇਰਾ ਕੰਮ ਤੀ ਬੀਜੇ ਤੇ ਰਾਖ ਲਵਾ ਕੇ ਜਹਾਜ਼ ਚਾੜਨਾ।
ਹੂੰ।
ਮੇਰਾ ਕੰਮ ਤੀ ਪਾਸਪੋਰਟ ਤੇ ਮੰਤਰ ਪੜ ਕੇ ਅਗਲੇ ਦੇਸਾਂ ਚੋਂ ਡੌਂਕੀ ਲਵਾਉਣਾ।
ਹੂੰ।
ਮੇਰਾ ਕੰਮ ਤੀ ਭੈਰੋਂ ਦਾ ਪਹਿਰਾ ਲਵਾ ਕੇ ਡੌਂਕੀ ਵਾਲਿਆਂ ਦੀ ਨਜ਼ਰ ਤੋਂ ਬਚਾ ਕੇ ਮੁੰਡਾ ਅਮਰੀਕਾ ਵਾਲੀ ਕੰਧ ਟਪਾਉਣਾ।
ਹੂੰ।
ਮਹਾਕਾਲ ਦਾ ਢਾਲਾ ਲਹਾ ਕੇ ਮੁੰਡੇ ਦੀ ਜ਼ਮਾਨਤ ਕਰਾਉਣੀ।
ਹੂੰ।
ਉਹ ਮੈਂ ਕਰਾਤੀ। ਅੱਗੇ ਤਾਂ ਭਾਈ ਹੁਣ ਟਰੰਪ ਨਾਲ ਤੂੰ ਆਪ ਦੇਖ।
ਉਹ ਬਾਬਾ, ਟਰੰਪ ਨਾਲ ਅਸੀਂ ਕੀ ਸੋਚੀਏ? ਤੂੰ ਸਾਰਾ ਕੁਝ ਕਰ ਸਕਦਾ ਹੈ।
ਕਿਵੇਂ?
ਉਹ ਤੂੰ ਮੰਤਰ ਮੰਤਰ ਪੜ੍ਹ ਕੇ ਟਰੰਪ ਦਾ ਮੂਡ ਬਦਲ ਦੇ।
ਉਹ ਬੱਲੇ ਓਏ ਭਗਤਾ, ਕਿਹੜੀ ਦੁਨੀਆ 'ਚ ਫਿਰਦਾ ਹੈ? ਅਗਲਾ ਕਰੋੜ ਕਰੋੜ ਦੇ ਜੈਮਰ ਲਾ ਕੇ ਰੱਖਦਾ ਹੈ। ਉੱਥੇ ਆ ਤੀਹ ਤੀਹ ਹਜ਼ਾਰ ਵਾਲੇ ਮੰਤਰ ਕੋਈ ਨਹੀਂ ਸਿਗਨਲ ਫੜਦੇ।
ਉਹ ਜੇ ਬਾਬਾ ਤੰਤਰ ਮੰਤਰ ਨਹੀਂ ਕੰਮ ਕਰਦੇ, ਭੈਰੋਂ ਦਾ ਪਹਿਰਾ ਲਵਾ ਕੇ ਉਹਨੂੰ ਠੰਡਾ ਕਰਦੇ।
ਉਹ ਬੱਲੇ ਓਏ ਤੇਰੇ, ਸੱਠ ਹਜ਼ਾਰ ਚ ਤਾਂ ਭੈਰੋਂ ਛੋਟੇ ਮੋਟੇ ਫੁੱਦੂ ਜੇ ਦੇਸਾਂ ਵਿੱਚ ਦੀ ਲੰਘ ਕੇ ਅਮਰੀਕਾ ਦੀ ਕੰਧ ਧੱਕੇ ਪਹੁੰਚਦਾ ਹੈ। ਜੇ Trump ਤੇ ਭੈਰੋਂ ਦਾ ਪਹਿਰਾ ਲਵਾਉਣਾ ਫਿਰ ਦਸ ਪੰਦਰਾਂ ਲੱਖ ਰੁਪਇਆ ਹੋਰ ਲੱਗੂ, ਲਿਆ ਫੜਾ ਉਰਾ।
ਹੈਂ, ਉਹ ਕਾਹਦਾ ਦਸ ਲੱਖ ਕਾਹਦਾ?
ਪਹਿਲਾਂ ਭੈਰੋਂ ਦਾ ਅਮਰੀਕਾ ਦਾ ਵੀਜ਼ਾ ਵੀ ਤਾਂ ਲਵਾਉਣਾ ਲੱਗੂ।
ਲੈ ਭੈਰੋਂ ਨੂੰ ਵੀਜ਼ੇ ਦੀ ਕੀ ਲੋੜ ਆ, ਉਹ ਤਾਂ ਐਂ ਚੱਕ ਦੂ ਫੱਟੇ।
ਉਹ ਬੱਲੇ ਓਏ ਤੇਰੇ, ਇਹ Punjab ਥੋੜੀ ਐ ਜਿਹੜੇ ਚ ਆ ਕੇ ਜਿੰਨੇ ਮਰਜ਼ੀ ਭਈਏ ਵੋਟਾਂ ਬਣਾ ਲੈਣ, ਜਿੰਨੇ ਮਰਜ਼ੀ ਬੈਠੇ ਰਹਿਣ। ਉੱਥੇ ਕਾਨੂੰਨ ਬਹੁਤ ਸਖਤ ਐ। ਮੈਂ ਆਪਦਾ ਭੈਰੋਂ ਡਿਪੋਰਟ ਕਰਾਉਣਾ, ਕੰਮ ਦਾ ਬੰਦਾ ਮੇਰਾ ਉਹ ਯਾਰ।
ਉਹ ਬਾਬਾ ਨਾ ਭੇਜ ਫਿਰ ਭੈਰੋਂ ਨੂੰ ਤੂੰ, ਤੇਰੇ ਕੋਲੇ ਸੀਸੀਆਂ 'ਚ ਬਥੇਰੇ ਭੂਤ ਪ੍ਰੇਤ ਬੰਦ ਕਰੇ ਹੋਏ ਨੇ, ਉਹ ਚਮੇੜ ਦੇ Trump ਨੂੰ, ਫਿਰੀ ਜਾਣਗੇ ਉਹਨੂੰ ਭਜਾਈ, ਮੁੰਡੇ ਆਪਣੇ ਕੰਮ ਕਰੀ ਜਾਣਗੇ।
ਉਹ ਰਹਿਣ ਦੇ ਬਾਬਾ, ਉਹ ਰਹਿਣ ਦੇ, ਇਹ ਤਾਂ ਇੱਥੇ ਗਰੀਬ ਦੇਸਾਂ 'ਚ ਲੋਕਾਂ ਨੂੰ ਚਿੰਬੜਨ ਜੋਗੇ ਨੇ, ਉੱਥੇ ਜਾ ਕੇ ਤਾਂ ਇਹ ਵੀ ਅਪਡੇਟ ਹੋ ਜਾਂਦੇ ਨੇ।
ਹੂੰ ਹੈਂ, ਅਪਡੇਟ ਉਹ ਕਿਵੇਂ?
ਆ ਪਿੱਛੇ ਜੇ ਮੈਥੋਂ ਯੂਕਰੇਨ ਵਾਲੇ ਨੇ ਦਸ ਪੰਦਰਾਂ ਭੂਤ ਮੰਗੇ ਤੇ ਕਹਿੰਦੇ ਰੂਸ ਦੇ ਰਾਸ਼ਟਰਪਤੀ ਨੂੰ ਚਮੇੜਨੇ ਨੇ।
ਅੱਛਾ, ਫਿਰ ਤਾਂ ਬਹੁਤ ਵਧੀਆ ਕੰਮ ਹੈ, ਨਾ ਫੌਜਾਂ ਦਾ ਮਰਨ ਦਾ ਡਰ ਨਾ ਕੁਛ ਹੋਰ, ਅੰਦਰੋਂ ਅੰਦਰ ਹੀ ਕਰ ਦੇਣਗੇ ਕੰਮ ਖਤਮ।
ਉਹ ਪਹਿਲਾਂ ਸੁਣ ਤਾਂ ਲੈ,
ਹਾਂ,
ਇਹ ਸਾਲੇ ਰੂਸ ਵਾਲਿਆਂ ਤੋਂ ਦਸ ਦਸ ਡਾਲਰ ਦੀਆਂ ਦਿਹਾੜੀਆਂ ਲੈ ਕੇ ਯੂਕਰੇਨ ਵਾਲੇ ਦੀ ਬੰਬ ਸੁੱਟਣ ਲੱਗ ਗਏ।
ਅੱਛਾ,
ਹੁਣ ਮੈਨੂੰ ਲੱਗਦਾ Trump ਨਾਲ ਤੀਜਾ ਹਿੱਸਾ ਕਰਕੇ ਦੋ ਨੰਬਰ ਵਾਲਿਆਂ ਦੀਆਂ ਫੋਟੋਆਂ ਖਿੱਚ ਖਿੱਚ ਕੇ ਦੇਣ ਲੱਗ ਜਾਣ।
ਫਿਰ ਮੈਨੂੰ ਨਹੀਂ ਪਤਾ ਬਾਬਾ, ਨਹੀਂ ਤਾਂ Trump ਨੂੰ ਤੂੰ ਕਰਦੇ ਠੰਡਾ, ਨਹੀਂ ਫਿਰ ਸਾਡੇ ਤਾਂ ਵਿਆਜ ਸਮੇਤ ਪੈਸੇ ਮੋੜ ਦੇ ਵਾਪਸ।
ਪੈਸੇ ਜੇ ਨਾ ਮੋੜੇ ਫੇਰ ਕੀ ਕਰੇਗਾ?
ਫਿਰ ਕੀ ਆ, ਫਿਰ ਅਸੀਂ ਤਾਂ ਇਕੱਠੇ ਹੋ ਕੇ ਆ ਕੇ ਤੇਰੇ ਕੁੱਤਕਾ ਫੇਰਾਂਗੇ, ਚੰਗੀ ਤਰ੍ਹਾਂ ਨਾਲ ਤੇਰੀ ਲਾਭਾ ਕਰਾਂਗੇ।
ਕੁੱਤਕਾ ਫੇਰੇਗਾ?
ਹਾਂ,
ਕਿ ਮੈਂ ਤੇਰਾ ਕੀ ਮਾੜਾ ਕਰਤਾ ਓਏ, ਤੂੰ ਮੇਰੇ ਕੁੱਤਕਾ ਫੇਰੇਗਾ?
ਆਹ ਕੰਡੇ ਤੇਰੀ ਬੀਜੇ ਹੋਏ ਨੇ ਬੁੜੀਆਂ ਨੂੰ ਚਾਟ ਤੇ ਲਾ ਕੇ, ਚੰਗੇ ਭਲੇ ਕੰਮ ਲੱਗੇ ਹੋਏ ਤੇਗੇ। ਆ ਦੂਸਰਾ ਇੱਕ ਸਰਕਾਰਾਂ ਨੇ ਕਰਾਇਆ ਕਰਤਾ ਮਾਫ, ਮੁੱਠੀ 'ਚ ਲੈਂਦੀਆਂ ਨੇ ਆਧਾਰ ਕਾਰਡ, ਠੂ ਤੇਰੇ ਕੋਲੇ ਸਾਰਾ ਘਰ ਖਾ ਗਿਆ ਤੂੰ।
ਉਹ ਮੈਂ ਤੇਰਾ ਘਰ ਕਾਹਦੇ ਨਾਲ ਖਾ ਗਿਆ ਓਏ? ਮੈਥੋਂ ਤਾਂ ਦੋ ਪਾਣੀ ਹੱਥੀਆਂ ਰੋਟੀਆਂ ਨਹੀਂ ਖਾਧੀਆਂ ਜਾਂਦੀਆਂ, ਮੈਂ ਤੇਰਾ ਘਰ ਕਾਹਦੇ ਨਾਲ ਖਾ ਗਿਆ?
ਉਹ ਬਾਬਾ ਆ ਪਿਆ ਲਿਖਿਆ, ਪੇਟੀ ਦੇ ਵਿੱਚੋਂ ਡੱਬੀਆਂ ਵਾਲੇ ਖੇਸ ਤੂੰ ਖਾ ਗਿਆ, ਝਾਂਜਰਾਂ ਤੂੰ ਖਾ ਗਿਆ, ਆ ਦੋ ਕਿੱਲਿਆਂ ਦਾ ਬਿਆਨਾ ਤੂੰ ਖਾ ਗਿਆ, ਤਾਂ ਛੱਡਿਆ ਕੀ ਐ, ਸਾਰੇ ਦਾ ਸਾਰਾ ਗਟਾਰ ਗਿਆ।
ਆ ਦੁਸ਼ਟ ਬਾਬਿਆਂ ਤੇ
ਓਏ ਦੁਸ਼ਟ ਮੈਨੂੰ ਕਹਿਣਾ, ਸਾਰੇ ਦਾ ਸਾਰਾ ਹਿਸਾਬ ਕਿਤਾਬ ਲਊਂ ਮੈਂ ਤੇਥੋਂ। ਕਿੱਧਰ
ਇੰਨਾ ਪਾਪ ਸੁਣ ਕੇ ਢਿੱਡ 'ਚ ਧਰਿਆ ਜਾਂਦਾ, ਲੈਟਰਿੰਗ 'ਚ ਜਾਂਦਾ।
ਹੈਂ? ਜਾਇਆ ਜਾਇਆ, ਮੈਂ ਉਰੀ ਬੈਠਿਆ, ਕਿਤੇ ਉਰੇ ਨਾ ਸੜੇ ਹਾਂ ਠਾਲ ਦੀ। ਹਿਸਾਬ ਕਿਤਾਬ ਲਾਣਾ ਮੈਂ ਸਾਰਾ।
ਲੰਬਾ ਹੀ ਪੈ ਗਿਆ ਦੁਸ਼ਟ। ਦੁਸ਼ਟ ਤੋਂ ਲੈਟਰਿੰਗ 'ਚ ਲੁੱਕ ਕੇ ਪੈਂਡਾ ਛਡਾਉਣੇ ਆ, ਘੰਟਾ ਆਪਾਂ ਅੰਦਰੋਂ ਹੀ ਨਿਕਲਦੇ ਆਪੇ ਭੱਜ ਆ ਪੈ ਗਿਆ ਜਮਾ। ਹੁਣ ਕੀ ਕਰੀਏ, ਲੈਟਰਿੰਗ ਤਾਂ ਆਉਂਦੀ ਨਹੀਂ ਉਰੇ, ਮੁਸ਼ਕ 'ਚ ਦੋ ਘੰਟੇ ਬੈਠਾਂਗੇ ਕਿਵੇਂ? ਚੱਲ ਨਹੀਂ ਪਰ ਦੁਸ਼ਟ ਨੇ ਨਹੀਂ ਬੈਠਣ ਦੇਣੇ, ਇੱਥੇ ਹੀ ਪਈ ਆ। ਹਾਏ ਮਹਾਕਾਲ, ਹਾਏ ਭੈਰੋ, ਹਾਏ Trump, ਓਏ ਮੇਰਾ ਬਹਿ ਗਿਆ ਬੇੜਾ ਆ। ਜਿੰਨੇ ਨਜ਼ਾਰੇ ਦਿੱਤੇ ਤੇ ਉਨੀ ਖੋਲੇ ਆ।
ਕਮਾਲ ਹੋ ਗਈ, ਘੰਟਾ ਹੋ ਗਿਆ ਇਹ ਜਿਹਾ ਕੀ ਕਰ ਰਿਹਾ ਉਹ ਅੰਦਰ, ਨਿਕਲ ਹੀ ਨਹੀਂ ਹੈਗਾ। ਕੋਈ ਗੱਲ ਨਹੀਂ, ਉਦਾਂ ਨਾਲੇ ਕੱਢੂੰ ਜੇ ਨਹੀਂ ਨਿਕਲਦਾ ਹੈਗਾ। ਪੈਸੇ ਤਾਂ ਲੈ ਕੇ ਜਾਊਂਗਾ ਜੀ।
Trump ਤੇਰਾ ਬੇੜਾ ਬਹਿ ਜੇ ਤੇਰਾ।
ਓਏ ਆ ਹੁਣ Trump ਨੂੰ ਰੋਈ ਜਾਣਾ।
ਓਏ ਤੂੰ ਤਾਂ ਉੱਥੇ ਬਹਿ ਜਾ ਭਗਤਾ, ਮੰਜੇ ਤੇ ਬੈਠ, ਉਰੇ ਕੀ ਮੰਗਦਾ ਹੈ?
ਓਏ ਘੰਟਾ ਹੋ ਗਿਆ ਤੈਨੂੰ, ਘੰਟਾ ਇੱਥੇ।
ਫਿਰ ਉਰੇ ਹੁਣ ਤੂੰ ਮੇਰੇ ਬਾਹਰ 'ਚ ਬੈਠੇਗਾ ਯਾਰ?
ਬਾਹਰ ਚ ਕੀ, ਤੇਰਾ ਕੀ ਪਤਾ ਇੱਧਰ ਦੀ ਕਦੋਂ ਦੀ ਲੰਘ ਜਾਏ।
ਲੈ ਤੇ ਮੈਂ ਚਿੜੀ ਆ ਜਿਹੜੇ ਮੁਸੜਦਾਨ ਵਿੱਚ ਦੀ ਲੰਘ ਜੂਗਾ, ਬਾਹਰ ਵਿੱਚ ਦੀ ਆਉਂਗਾ ਮੈਂ।
ਕੋਈ ਗੱਲ ਨੀ, ਮੈਂ ਬੈਠਿਆ ਉਰੇ, ਆ ਜਾ ਤੂੰ ਨਿਕਲਿਆ।
ਉੱਥੇ ਬਹਿ ਜਾ ਮੰਜੇ ਤੇ।
ਮੈਂ ਨਹੀਂ ਬੈਠਦਾ, ਮੈਂ ਵੀ ਲੈ ਕੇ ਜਾਊਂ ਪੈਸੇ, ਐ ਨਹੀਂ ਉਹ ਕਰਦਾ ਹੈਗਾ ਪੂਰਾ ਅੜਬ ਜੱਟਾਂ।
ਉਹ ਖਰਚਾ ਮੇਰਾ ਕੰਮ ਕਸੂਤਾ ਹੋ ਰਿਹਾ, ਮੈਨੂੰ ਕਬਜੀ ਹੋ ਰਹੀ ਹੈ।
ਜੇ ਕਬਜੀ ਹੋਈ ਹੈ ਦੇਵਾਂ ਜਲਾਬ ਦੀਆਂ ਗੋਲੀਆਂ।
ਆਏ ਉਹ ਬੱਸ, ਤੂੰ ਉੱਥੇ ਬਹਿ ਜਾ ਜਾ ਕੇ, ਉਰੇ ਕੀ ਮੰਗਦਾ ਯਾਰ?
ਓਏ ਮੰਗਦਾ ਮੈਂ ਜਿਹੜੇ ਤੇਰੇ ਖਾਦੇ ਹੋਏ ਝਾਂਜਰਾਂ, ਕੜੇ, ਜ਼ਮੀਨ, ਉਹ ਮੰਗਦਾ ਹੁਣ। ਉਹ ਨਿਕਲਿਆ ਹੁਣ।
ਉਹ ਵਗ ਜਾ, ਉਹ ਵਗ ਜਾ ਭਾਈ, ਵਗ ਜਾ।
ਆਈ ਨਹੀਂ ਮੈਂ ਜਾਂਦਾ ਹੈਗਾ, ਚਗਾੜ ਪੱਟਣ ਪੱਟਣੀ ਵਜੇ ਚਾਹੀਦੀ ਮੈਨੂੰ।
ਆਏ ਉਹ ਤੇਰੇ ਤੇ ਭੈਰੋਂ ਕੁੰਟ ਗਿਆ, ਜੇ ਮੈਂ ਭੈਰੋਂ ਛੱਡਦਾ ਤੇਰੇ ਤੇ, ਤੇਰੇ ਸਾਰਾ ਨੁਕਸਾਨ ਹੋ ਜਾਊਗਾ ਤੇਰਾ ਘਰੇ।
ਹਾਂ। ਉਹ ਤੇਰੇ ਘਰ ਤੋਂ ਹੁਣ ਨਹੀਂ ਮੈਂ ਡਰਦਾ ਓਏ।
ਓਏ ਤੇਰੇ ਡੰਗਰ ਮਰ ਜਾਣਗੇ ਓਏ, ਤੇਰੀ ਖੇਤੀ ਕਣਕ ਡਿੱਗ ਜੂ, ਤੇਰੀ ਗੜੇ ਪੈ ਸਕਦੇ ਨੇ ਖੇਤ, ਭੈਰੋਂ ਬਹੁਤ ਮਾੜਾ ਬੀਜ ਰਿਹਾ, ਤੂੰ ਵਗ ਜਾ।
ਮੁੱਖ ਖਾਲ ਦੀ ਇੱਥੋਂ ਮੇਰਾ ਕੱਲ ਨੂੰ ਦੇਖ ਲਾਂਗੇ ਕਿੱਥੇ ਟਾਈਮ ਖਰਾਬ ਕਰਤਾ ਸਾਰਾ ਮੇਰਾ।
ਵਗ ਜਾ, ਵਗ ਜਾ, ਭੈਰੋਂ ਛੱਡਤਾ ਮੈਂ, ਜੇ ਫੇਰ ਵੀ ਤਾਂ ਜਾਵੇਂਗਾ, ਵਗ ਜਾ ਉਰੋਂ। ਬਾਰਾਂ ਦੇ ਥੱਲੋਂ ਨੂੰ ਵੀ ਬਿਲਣ ਜੀ ਚ ਚਾਨਣ ਜਾਉਣ ਲੱਗ ਗਿਆ, ਮੈਨੂੰ ਤਾਂ ਲੱਗਦਾ ਲੰਘ ਗਿਆ ਜਮਦੂਤ। ਇਹ ਮਹਾਕਾਲ ਭੈਰੋ, ਇਹਨੂੰ ਦੁਸ਼ਟ ਨੂੰ ਭਜਾ ਉਰੋਂ, ਮੈਨੂੰ ਤਾਂ ਲੱਗਦਾ ਲੰਘ ਗਿਆ ਦੁਸ਼ਟ। ਕਿੱਥੇ ਸੌਰੇ ਨੇ ਮੁਸਕ ਚ ਬਿਠਾਇਆ। ਪੈਸਾ ਹਾਜ਼ਮ ਕਰਨ ਵਾਸਤੇ ਵੀ ਬਹੁਤ ਕੁਝ ਕਰਨਾ ਪੈਂਦਾ ਬਈ। ਹਾਏ, ਜਪ ਨਾਮ, ਜਪ ਨਾਮ, ਜਪ ਨਾਮ। ਇਹ ਬਣਾ ਦੇਖ ਲਈਏ ਮਾੜਾ ਜਿਹਾ। ਹਾਂ, ਇੱਥੋਂ ਤਾਂ ਚੱਲ ਗਿਆ। ਓ ਸਾਹਮਣੇ ਚੱਲ ਗਿਆ। ਹਾਂ ਹਾਂ ਹਾਂ, ਸ਼ੁਕਰ ਹੈ ਮਹਾਕਾਲ, ਹਾਂ, ਟਲ ਗਿਆ ਕਰੇ। ਹਾਂ ਹਾਂ, ਇਹ ਕਿੱਥੇ ਪਤੰਦਰ ਦੇ ਮੁਸਕ ਚ ਬਿਠਿਆ ਐ ਦੁਪਹਿਰੇ ਦੁਪਹਿਰੇ ਬਾਬੇ ਚਾਹ ਪਿਆ ਕੇ। ਆਹਾ, ਹੋ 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 ਹੋ, ਜਮੀ ਤੋੜਤਾ ਸਰੀਰ ਮੁਸਕ ਨੇ। ਭੁੱਕੀ ਦਾ ਚਮਚਾ ਲਾ ਕੇ ਫੇਰ ਕਰਨਾ ਪਊ ਸਰੀਰ ਕੰਡੇ ਤੇ। ਕਿੱਥੇ ਸੌਰਾ ਡੇਢ ਸੌ ਰੁਪਏ ਦੀ ਭੁੱਕੀ ਹੋਰ ਖਵਾਊਗਾ, ਟੇਕ ਕੇ ਪੰਜਾਬ ਹੀ ਨਹੀਂ ਗਿਆ। ਹੋ ਹੋ, ਜਪ ਨਾਮ, ਜਪ ਨਾਮ, ਜਪ ਨਾਮ।